ਵਾਲੇ ਜਿਹੜੇ ਰੱਬ ਨੂੰ ਮੰਨਦੇ ਨੇ, ਉਹ ਕਹਿੰਦੇ ਚੇਤੇ ਰੱਖੋ ਵੀ ਰੱਬ ਹੈਗਾ। ਪਹਿਲੀ ਗੱਲ, ਜਦੋਂ ਆਪਾਂ ਚੇਤੇ ਰੱਖਾਂਗੇ ਨਾ, ਪੱਲੇ ਨਾਲ ਬੰਨ੍ਹ ਕੇ ਰੱਖਾਂ ਵੀ ਰੱਬ ਹੈ, ਬੰਦਾ ਨਾ ਤਾਂ ਮਾੜਾ ਕਰੇਗਾ, ਨਾ ਮਾੜਾ ਸੋਚੇਗਾ, ਨਾ ਕਿਸੇ ਬਾਰੇ ਮਾੜਾ ਸੁਣੇਗਾ, ਨਾ ਬੋਲੇਗਾ। ਉਹ ਕਹੇਗਾ ਨਹੀਂ, ਰੱਬ ਹੈ। ਭਾਵ ਕਿ ਰੱਬ ਹੈਗਾ ਕਿੱਥੇ ਹੈ? ਹੁਣ ਬਾਣੀ ਦੇ ਫੈਸਲੇ ਦੁਆਰਾ ਸੁਣਿਓ। ਘਟ ਘਟ ਮੈਂ ਹਰ ਜੂ ਵਸੈ ਸੰਤਨ ਕਿਹੋ ਪੁਕਾਰ। ਹਰ ਇੱਕ ਦੇ ਵਿੱਚ ਰੱਬ ਆ ਭਾਈ। ਜਦੋਂ ਅਸੀਂ ਹਰ ਇੱਕ ਦੇ ਵਿੱਚ ਰੱਬ ਜਾਣਾਂਗੇ ਨਾ, ਬੰਦਾ ਗੁਆਂਢੀ ਦਾ ਵੀ ਮਾੜਾ ਨਹੀਂ ਸੋਚਦਾ। ਬੋਲੋ ਸਤਨਾਮ। ਕਹੇਗਾ ਨਾ ਰੱਬ ਹੈ। ਇਨਸਾਨ ਦੇ ਵਿੱਚ ਭਗਵਾਨ ਹੈ, ਹਰ ਇੱਕ ਦੇ ਵਿੱਚ ਰੱਬ ਹੈ। ਇਹ ਬਚਨ ਪੱਲੇ ਬੰਨ ਲੋ, ਕਹਿੰਦੇ ਰੱਬ ਹੈਗਾ। ਦੂਸਰਾ ਵਚਨ ਮਹਾਂਪੁਰਖਾਂ ਦਾ, ਮੌਤ ਆਉਣੀ ਹੈ। ਬੋਲੋ ਸਤਨਾਮ। ਅਟਲ ਸੱਚ ਹੈ। ਮੌਤ ਚੇਤੇ ਰੱਖਣੀ ਹੈ ਹਰ ਵਕਤ। ਕਈ ਕਹਿਣਗੇ ਲੈ ਮਰਨਾ, ਉੱਠਣ ਲੱਗੇ ਆ ਵੀ ਮਰਨਾ ਯਾਦ ਰੱਖਿਆ ਕੋ ਮਰਨਾ। ਕਿਸੇ ਪਾਸੇ ਸਫ਼ਰ ਤੇ ਜਾ ਰਹੇ ਨਾ, ਯਾਦ ਰੱਖੋ ਮਰਨਾ ਹੈ। ਮੌਤ ਯਾਦ ਰੱਖੋ। ਜਦੋਂ ਮੌਤ ਯਾਦ ਰਹੂਗੀ, ਰੱਬ ਆਪੇ ਯਾਦ ਆਏਗਾ। ਬੋਲੋ ਸਤਨਾਮ। ਬੰਦਗੀ ਆਪੇ ਕਰਾਂਗੇ ਜਦੋਂ ਮੌਤ ਯਾਦ, ਕਿ ਮੌਤ ਤੋਂ ਡਰਦਾ ਬੰਦਾ ਵਾਹਿਗੁਰੂ ਵਾਹਿਗੁਰੂ ਕਰਦਾ ਨਾ, ਪਰਮੇਸ਼ਰ ਦੀ ਬੰਦਗੀ ਕਰਦਾ। ਮੌਤ ਆਉਣੀ ਹੈ, ਅਟਲ ਹੈ। ਕਦੋਂ ਆਉਣੀ ਹੈ? ਬਾਬਾ ਕਬੀਰ ਜੀ ਕਹਿੰਦੇ ਇਹ ਪਤਾ ਹੀ ਨਹੀਂ। ਕਿਆ ਜਾਣਾ ਕਿਵ ਮਰੇਂਗੇ ਕੈਸੇ ਮਰਨਾ ਹੋਏ। ਮਰਨਾ ਹੈ ਪਰ ਪਤਾ ਨਹੀਂ ਕਿਵੇਂ ਮਰਨਾ। ਇਹ ਪਤਾ ਕਿਸੇ ਨੂੰ ਵੀ ਕਿਵੇਂ ਮਰਨਾ, ਜਾਂ ਕਿਸੇ ਬਿਮਾਰੀ ਨਾਲ ਮਰਨਾ, ਜਾਂ ਕਿਸੇ ਕਿਸੇ ਘਟਨਾ ਦੇ ਵਿੱਚ ਮਰਨਾ, ਇਹ ਕਿਸੇ ਨੂੰ ਨਹੀਂ ਪਤਾ। ਮਰਨਾ ਹੈ ਪਰ ਇਹ ਨਹੀਂ ਪਤਾ ਮਰਨਾ ਕਿੱਥੇ ਹੈ। ਪਰ ਬਾਬਾ ਜੀ ਕਹਿੰਦੇ ਜੇ ਸਾਹਿਬ ਮਨੋ ਨ ਬਿਸਰੈ ਤਾਂ ਸਹਿਲਾ ਮਰਨਾ ਹੋਏ। ਕਹਿੰਦੇ ਜੇ ਰੱਬ ਨਾ ਭੁੱਲੇ ਨਾ, ਮਰਨਾ ਸੁਖਾਲਾ ਹੋ ਜੂ। ਬੋਲੋ ਸਤਨਾਮ।
ਵਾਹਿਗੁਰੂ।
ਜੇ ਪਰਮੇਸ਼ਰ ਯਾਦ ਹੈ, ਜੇ ਬੰਦਗੀ ਕਰਦੇ ਆ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਕਦੋਂ ਮੌਤ ਆ ਗਈ। ਬੋਲੋ ਸਤਨਾਮ। ਇੱਕ ਮੌਤ ਚੇਤੇ ਰੱਖ, ਪੱਲੇ ਬੰਨ ਕੇ ਰੱਖੇ ਗੱਲ ਨੂੰ। ਹਾਂਜੀ, ਦੋ ਵਚਨ ਹੋ ਗਏ। ਤੀਜਾ ਵਚਨ ਜਿਹੜੇ ਛੱਡ ਦੇਣੇ ਨੇ। ਛੱਡਣਾ ਕੀ ਹੈ? ਤੇ ਗੁਰਮੁਖ ਪਿਆਰਿਓ, ਦੋ ਵਚਨ ਕਮਾਉਣੇ ਨੇ ਤੇ ਦੋ ਛੱਡ ਦੇਣੇ ਨੇ। ਵਚਨ ਚਾਰ ਨੇ। ਇੱਕ ਤਾਂ ਕਿਸੇ ਦਾ ਔਗਣ ਨਾ ਚਿਤਾਰੀ, ਛੱਡ ਦੇ। ਉਸਤਤ ਨਿੰਦਾ ਦੋ ਤਿਆਗੈ, ਖੋਜੋ ਪਦ ਨਿਰਵਾਨਾ। ਜਨ ਨਾਨਕ ਕੇ ਖੇਲ ਕਠਨ ਹੈ, ਕਿਨਹਿ ਗੁਰਮੁਖ ਜਾਨਾ। ਧੰਨ ਸੰਤ ਮਹਾਰਾਜ ਨੰਦ ਸਿੰਘ ਜੀ ਕਲੇਰਾਂ ਵਾਲੇ ਵਚਨ ਕਰਿਆ ਕਰ, ਕਹਿੰਦੇ ਪਿਆਰਿਆ ਔਗਣ ਨਾ ਚਿਤਾਰ ਕਿਸੇ ਦਾ, ਇਹ ਛੱਡ ਦੇ। ਸੱਚ ਕਰਕੇ ਜਾਣੇ ਇਹ ਆਪਣੇ ਅੰਦਰ ਇੱਕ ਖਾਸੀਅਤ ਹੈ। ਲੋਕਾਂ 'ਚ ਹੀ ਵਿਚਰਦੇ ਹਾਂ ਆਪਾਂ, ਦੁਨੀਆ 'ਚ ਹੀ ਵਿਚਰਦੇ ਹਾਂ। ਕਿਸੇ ਦੀ ਸਾਨੂੰ ਛੋਟੀ ਜੀ ਗੱਲ ਪਤਾ ਲੱਗ ਜਾਵੇ ਨਾ, ਅਸੀਂ ਜਿੰਨਾ ਚਿਰ ਦਸ ਥਾਈਂ ਕਰੀਏ ਨਾ ਰੋਟੀ ਨਹੀਂ ਹਜਮ ਹੁੰਦੀ। ਬੋਲੋ ਸਤਨਾਮ। ਸਵਾਦ ਨਹੀਂ ਲੱਗਦੀ ਸਾਨੂੰ ਘਰੇ ਰੋਟੀ ਕਰਦੇ ਹਾਂ ਅਸੀਂ ਉਹਦੀਆਂ ਉਹਦੇ ਕੋਲ, ਉਹਦੀਆਂ ਉਹਦੇ ਕੋਲ, ਉਹਦੀਆਂ। ਕਿਸੇ ਦੇ ਔਗਣ ਨਾ ਚਿਤਾਰਿਆ ਕਰ, ਛੱਡ ਦੇ। ਇਹ ਚੇਤੇ ਰੱਖਣਾ ਵੀ ਔਗਣ ਨਹੀਂ ਚਿਤਾਰਨਾ। ਦੂਸਰਾ, ਗੁਣ ਦਾ ਅਭਿਮਾਨ ਨਾ ਕਰੀ। ਬੋਲੋ ਸਤਨਾਮ। ਆਪਣੇ ਗੁਣ ਦਾ ਅਭਿਮਾਨ ਨਾ ਕਰੀ। ਕਈ ਵਾਰੀ ਵੱਡਪਣ ਦਾ ਗੁਣ ਹੁੰਦਾ ਵੀ ਮੈਂ ਵੱਡਾ ਹਾਂ, ਮੈਂ ਮਾਇਆ ਵਾਲਾ, ਮੈਂ ਪ੍ਰਾਪਰਟੀਆਂ ਵਾਲਾ, ਮੈਂ ਬੜਾ ਅਕਲਵੰਦ ਹੈ, ਮੈਂ ਬੜਾ ਹੁੰਦਾ ਕਈ ਵਾਰੀ। ਇਹ ਅਭਿਮਾਨ ਹੰਕਾਰ ਛੱਡ ਦੇ। ਲੈ ਆ ਚਾਰ ਗੱਲਾਂ ਮਹਾਂਪੁਰਖਾਂ ਨੇ ਆਪਣੇ ਜੀਵਨ ਕਾਲ ਦੇ ਵਿੱਚ ਲਿਖੀ ਹੈ। ਕਹਿੰਦੇ ਜ਼ਿੰਦਗੀ 'ਚ ਬੰਦਾ ਕਮਾ ਲੇ ਨਾ, ਸਹਿਜੇ ਸੰਸਾਰ ਤੋਂ ਤਰ ਜਾਏਗਾ। ਬੋਲੋ ਸਤਨਾਮ। ਪਰ ਇਹ ਔਖੀਆਂ ਨੇ। ਇੱਕ ਤਾਂ ਰੱਬ ਨੂੰ ਚੇ ਮੰਨਣਾ ਵੀ ਰੱਬ ਹੈਗਾ, ਇੱਕ ਮੌਤ ਆਪਾਂ ਮਾੜਾ ਮੰਨਦੇ ਹਾਂ, ਮਰਨਾ ਚੇਤੇ ਰੱਖੀਏ ਰੋਜ਼। ਮਹਾਰਾਜ ਕਹਿੰਦੇ ਨਹੀਂ, ਮਰਨ ਮਨੋ ਨਾ ਵਿਸਰੈ, ਕਦੇ ਨਾ ਵਿਸਾਰਿਆ ਕਰ, ਮਰਨਾ ਹੈ ਇੱਕ ਦਿਨ। ਕਦੋਂ ਮਰਨਾ ਇਹ ਰੱਬ ਜਾਣਦਾ ਹੈ। ਪਰਮੇਸ਼ਰ ਦਾ ਭੈ ਰੱਖ, ਬੰਦਗੀ ਕਰ। ਬਾਣੀ ਦੀ ਵਿਚਾਰ ਕਰ ਰਹੇ ਸਾਂ, ਗੁਰਮੁਖ ਪਿਆਰੇ ਵਿੱਚ ਵਚਨ ਆ ਗਿਆ, ਪੜ੍ਹ ਰਹੇ ਸਾਂ, ਪੰਖੀ ਦੀ ਨਹੀਂ ਹੈ, ਰਾਖੋ ਕੰਧ ਅਸਾਰੋ ਨੀਵਾਂ, ਸਾਢੇ ਤਿੰਨ ਹੱਥ ਤੇਰੀ ਸੇਵਾ ਵੰਕੈ ਵਾਲ ਪਾਕਸਰ ਡੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ, ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਬੰਦਾ ਉੱਚੇ ਉੱਚੇ ਮੰਦਰ ਬਣਾਉਂਦਾ, ਸੋਹਣਾ ਪਰਿਵਾਰ ਬਣਾਉਂਦਾ। ਕਈ ਵਾਰ ਐਸਾ ਹੋ ਜਾਂਦਾ ਹੈ, ਸੋਹਣੇ ਮੰਦਰਾਂ ਨੂੰ ਵੇਖਦਾ ਹੀ ਰਹਿੰਦਾ ਹੈ, ਰੱਬ ਭੁੱਲ ਜਾਂਦਾ ਹੈ। ਪਰਿਵਾਰ ਦੇ ਵਿੱਚ ਹੀ ਗਲਤਾਨ ਹੋ ਜਾਂਦਾ ਹੈ, ਰੱਬ ਭੁੱਲ ਜਾਂਦਾ ਹੈ, ਬਾਜੀ ਹਾਰ ਜਾਂਦਾ ਹੈ।
ਤਦੇ ਕਿਸੇ ਸਤਪੁਰਸ਼ ਨੇ ਵਚਨ ਆਖੇ ਨੇ, ਪੜਿਓ। ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ, ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ, ਉੱਚੇ ਮੰਦਰ ਨਾ ਵੇਖ
ਬਾਜੀ ਹਾਰ ਜਾਵੇਂਗਾ,
ਉੱਚੇ ਮੰਦਰ ਨਾ ਵੇਖ
ਬਾਜੀ ਹਾਰ ਜਾਵੇਂਗਾ, ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ, ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ,
ਹਾਰ ਜਾਵੇਂਗਾ ਬਾਜੀ ਹਾਰ ਜਾਵੇਂ, ਹਾਰ ਜਾਵੇਂਗਾ ਬਾਜੀ ਹਾਰ ਜਾਵੇਂਗਾ,
ਹਾਰ ਜਾਵੇਂਗਾ ਵੇ, ਹਾਰ ਜਾਵੇਂਗਾ ਬਾਜੀ ਹਾਰ ਜਾਵੇਂਗਾ, ਹਾਰ ਜਾਵੇਂਗਾ ਵੇ ਬਾਜੀ।
ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ, ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ,
ਉੱਚੇ ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ,
ਉੱਚੇ ਮੰਦਰ
ਨਾ ਵੇਖ ਬਾਜੀ ਹਾਰ ਜਾਵੇਂਗਾ, ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ, ਮੰਦਰ ਨਾ ਵੇਖ ਬਾਜੀ ਹਾਰ ਜਾਵੇਂਗਾ,
ਹਾਰ ਜਾਵੇਂਗਾ ਬਾਜੀ ਹਾਰ ਜਾਵੇਂ, ਹਾਰ ਜਾਵੇਂਗਾ ਬਾਜੀ ਹਾਰ ਜਾਵੇਂਗਾ,
ਓ ਹਾਰ ਜਾਵੇਂਗਾ ਬਾਜੀ ਹਾਰ ਜਾਵੇਂਗਾ, ਹਾਰ ਜਾਵੇਂਗਾ ਬਾਜੀ ਹਾਰ ਜਾਵੇਂਗਾ, ਹਾਰ ਜਾਵੇਂਗਾ ਜੀ ਬਾਜੀ ਹਾਰ ਜਾਵੇਂਗਾ, ਹਾਰ ਜਾਵੇਂਗਾ ਵੇ ਜੀ ਹਾਰ ਜਾਵੇਂਗਾ।
ਉੱਚੇ ਮੰਦਰ ਨਾ ਵੇਖਿਆ ਕਰ, ਮੇਰਾ ਸੋਹਣਾ ਘਰ ਹੈ, ਸੋਹਣੀ ਕੋਠੀ ਹੈ। ਹੁੰਦਾ ਕਈ ਵਾਰੀ ਬੰਦਾ ਮੰਦਰਾਂ ਨੂੰ ਵੇਖ ਵੇਖ ਹੀ ਕਹੀ ਜਾਂਦਾ, ਇੰਨੀ ਪ੍ਰਾਪਰਟੀ, ਇੰਨੇ ਲੱਖ ਦੀ ਕੋਠੀ ਹੁੰਦਾ। ਮਹਾਰਾਜ ਜੀ ਕਹਿੰਦੇ ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਕਹਿੰਦੇ ਬੰਦਗੀ ਤੋਂ ਬਿਨਾਂ ਤੂੰ ਤੇ ਬਾਜੀ ਹਾਰ ਚੱਲਿਆ ਭਾਈ। ਮੇਰੀ ਜਾਤ ਕਮੀਨੀ ਪਾਤ ਕਮੀਨੀ, ਓਸਾ ਜਨਮ ਹਮਾਰਾ। ਮੇਰੀ ਜਾਤ ਵੀ ਨੀਵੀਂ ਹੈ, ਮੇਰੀ ਪਾਤ ਵੀ ਨੀਵੀਂ ਹੈ, ਮੇਰਾ ਜਨਮ ਹੈ ਜਿਹੜਾ ਉਹ ਵੀ ਨੀਵੇਂ ਹੀ ਹੈ। ਤੁਮ ਸਰਨਾਗਤ ਰਾਜਾ ਰਾਮਚੰਦ। ਹੇ ਵਾਹਿਗੁਰੂ, ਹੇ ਪ੍ਰਮਾਤਮਾ, ਮੈਂ ਤੇਰੀ ਸ਼ਰਨ ਵਿੱਚ ਹਾਂ। ਕਹਿ ਰਵਿਦਾਸ ਚਮਾਰਾ। ਭਗਤ ਰਵਿਦਾਸ ਜੀ ਕਹਿੰਦੇ ਮੈਂ ਕਹਿ ਰਿਹਾ ਹਾਂ, ਮੈਂ ਤੇਰੀ ਸ਼ਰਨ ਵਿੱਚ ਹਾਂ, ਕਿਰਪਾ ਕਰ। ਬੇਨਤੀ ਕਰਿਆ ਕਰੀਏ ਭਾਈ, ਚੱਲਦੇ ਸਵਾਸਾਂ ਨਾਲ ਹੀ ਬੇਨਤੀਆਂ ਕੀਤੀਆਂ ਜਾ ਸਕਦੀਆਂ ਨੇ, ਨਹੀਂ ਤੇ ਬਾਬਾ ਜੀ ਦੀ ਬਾਣੀ ਕਹਿੰਦੀ ਹੈ, ਬੈਣੀ ਕਹੈ ਸੁਣੋ ਜਨ ਸੰਤੋ, ਮਰਨ ਮੁਕਤ ਕਿਨ ਪਾਈਐ। ਮਰਨੇ ਮਰਨ ਤੋਂ ਬਾਅਦ ਮੁਕਤੀ ਜੇ ਕਹੋ ਨਾ, ਸਰੀਰ ਦੀ ਮੌਤ ਤੋਂ ਬਾਅਦ ਮੁਕਤੀ ਨਹੀਂ, ਜਿਉਂਦੇ ਮੁਕਤ, ਜਿਉਂਦਿਆਂ ਮੁਕਤੀ ਦੇ ਦਰਵਾਜ਼ੇ ਕਦੋਂ ਮਿਲਣਗੇ? ਜਦੋਂ ਜੁੜਾਂਗੇ। ਜਿਉਂਦੇ ਚੱਲਦੇ ਸਵਾਸਾਂ ਨਾਲ ਬੇਨਤੀਆਂ ਕੀਤੀਆਂ ਜਾ ਸਕਦੀਆਂ ਨੇ, ਚੱਲਦੇ ਸਵਾਸਾਂ ਨਾਲ ਸਤਸੰਗ ਵਿੱਚ ਆਇਆ ਜਾ ਸਕਦਾ, ਚੱਲਦੇ ਸਵਾਸਾਂ ਨਾਲ ਹੀ ਵਾਹਿਗੁਰੂ ਦੀ ਸਿਫਤ ਕੀਤੀ ਜਾ ਸਕਦੀ ਹੈ, ਚੱਲਦੇ ਸਵਾਸਾਂ ਨਾਲ ਹੀ ਸੇਵਾ ਸਿਮਰਨ ਹੁੰਦਾ। ਇਹ ਹੁਣ ਆਪਾਂ ਵੇਖਣਾ, ਚੱਲਦੇ ਸਵਾਸਾਂ ਨਾਲ ਮਹਾਂਪੁਰਖਾਂ ਦਾ ਬਚਨ ਆਪ ਜੀ ਨੇ ਸੁਣਿਆ ਨਾ, ਵੀ ਉਹ ਬਚਨਾਂ ਨੂੰ ਛੱਡਣਾ ਕਿ ਪੱਲੇ ਬੰਨਣਾ। ਦੋ ਵਚਨ ਜਿਹੜੇ ਪੱਲੇ ਬੰਨਣ ਵਾਲੇ ਨੇ, ਜੇ ਤਾਂ ਚੱਲਦੇ ਸਵਾਸਾਂ ਨਾਲ ਉਹਨਾਂ ਨੂੰ ਪੱਲੇ ਬੰਨੀ ਰੱਖਾਂਗੇ ਵੀ ਰੱਬ ਹੈਗਾ, ਮੌਤ ਆਉਣੀ ਹੈ, ਭਲਾ ਹੋ ਜਾਏਗਾ। ਜੇ ਉਹ ਨਾ ਚੇਤੇ ਰੱਖੇ, ਦੋ ਨੂੰ ਉਹ ਜਿਹੜੇ ਛੱਡਣੇ ਨੇ ਉਹ ਪੱਲੇ ਬੰਨੀ ਰੱਖੇ ਵੀ ਔਗਣ ਵੀ ਚਤਾਰੀ ਜਾਣੇ ਆ ਲੋਕਾਂ ਦੇ, ਤੇ ਆਪਣੇ ਗੁਣਾਂ ਦਾ ਅਭਿਮਾਨ ਵੀ ਕਰੀ ਜਾਣਾ, ਹੰਕਾਰ ਮਾਇਆ ਦਾ, ਕਿਤੇ ਪ੍ਰਾਪਤੀਆਂ ਦਾ। ਫਿਰ ਤੇ ਗੁਰਮੁਖ ਪਿਆਰਿਓ, ਜਨਮ ਮਰਨ ਦਾ ਗੇੜ ਫਿਰ ਤਿਆਰ ਹੈ, ਫਿਰ ਗੇੜਾ ਥੋੜੀ ਮੁੱਕਣਾ। ਨਿੰਦਾ ਕਰੀ ਚੱਲ, ਮਹਾਰਾਜ ਕਹਿੰਦੇ ਕਿਸੇ ਦੀ ਭਲੀ ਨਹੀਂ ਨਿੰਦਾ, ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ ਮੁਖ ਕਾਲੈ ਤਨ ਨਿੰਦਕਾਂ ਨਰਕੈ ਘੋਰ ਪਵਨ। ਗੁਣਾਂ ਦਾ ਹੰਕਾਰ ਕਰਨ ਵਾਲੇ ਨੂੰ ਮਹਾਰਾਜ ਜੀ ਨੇ ਖੋਤਾ ਦੱਸਿਆ। ਮਹਾਰਾਜ ਕਹਿੰਦੇ ਕਹਿੰਦੇ ਹੰਕਾਰੀ ਪੁਰਸ਼ ਖੋਤੇ ਦੀ ਨਿਆਈ ਹੁੰਦਾ ਹੈ। ਰੇ ਨਰ, ਮਹਾਰਾਜ ਕਹਿੰਦੇ ਮਨੁੱਖ ਤੂੰ ਖੋਤੇ ਦੀ ਨਹੀਂ ਹੈ। ਬਿਨ ਗੁਣ ਗਰਬ ਕਰੰਤ, ਕਹਿੰਦੇ ਗੁਣ ਤੇਰੇ ਕੋਲ ਕੋਈ ਹੈ ਨਹੀਂ, ਕੋਈ ਸਰਬ ਵਿਆਪਕ ਪਰਮਾਤਮਾ ਦਾ, ਤੂੰ ਬਿਨਾਂ ਗੁਣਾਂ ਤੋਂ ਹੀ। ਤੇ ਮਹਾਰਾਜ ਕਹਿੰਦੇ ਹੰਕਾਰ ਕਰੀ ਜਾਂਦਾ। ਨੇਰਰ ਨੇਰੇ ਨਰ ਬਿਨ ਗੁਣ ਗਰਬ ਕਰੰਤ। ਤੇ ਪਾਤਸ਼ਾਹ ਜੀ ਵਚਨ ਕਰਦੇ। ਇਸ ਕਰਕੇ ਗੁਣ ਧਾਰਨ ਕਰੀਏ, ਮਾਲਕ ਦੇ ਉਪਦੇਸ਼ ਦੇ ਨਾਲ ਜੁੜੀਏ। ਆ ਜਿਹੜੀ ਘਟਨਾ ਆਪਣੇ ਅੱਖਾਂ ਦੇ ਸਾਹਮਣੇ ਵਾਪਰੀ ਹੈ ਨਾ, ਇਹ ਘਟਨਾ ਕਹਿ ਸਕਦੇ ਆਪਾਂ ਇਹਨੂੰ ਇੱਕ ਅਚੰਭੇ ਦੀ ਮੌਤ, ਇਹ ਇੱਕ ਘਟਨਾ ਹੈ, ਇਹ ਤੋਂ ਸੇਧ ਲਈ ਜਾ ਸਕਦੀ ਹੈ ਸੱਜਣਾ। ਇਹ ਘਟਨਾ ਤੇਰੇ ਨਾਲ ਵੀ ਵਾਪਰ ਸਕਦੀ ਹੈ, ਕੋਈ ਪਤਾ ਨਹੀਂ। ਬੋਲੋ ਸਤਨਾਮ। ਕੱਲ੍ਹ ਨੂੰ ਗੱਲਾਂ ਕਰਨ, ਉਹ ਉੱਥੇ ਖੜਾ ਸੀ, ਫਲਾਨਾ ਸਿੰਘ ਤਾਂ ਫਲਾਨੇ ਨਾਲ ਨਾਲ ਗਿਆ ਹੋਇਆ ਸੀ, ਫਲਾਨਾ ਸਿੰਘ ਤਾਂ ਫਲਾਨੇ ਨੂੰ ਮਿਲਣ ਗਿਆ ਸੀ, ਫਲਾਨਾ ਸਿੰਘ ਤੇ ਆਹ ਕੰਮ ਕਰਦਾ ਸੀ, ਉਹ ਚੜ੍ਹਾਈ ਕਰ ਗਿਆ। ਜਿਵੇਂ ਆਪਾਂ ਹੁਣ ਕਹਿੰਦੇ ਆ ਨਾ ਵੀ ਰਾਮ ਸਿੰਘ ਤਾਂ ਉਹ ਫਲਾਨਾ ਕੋ, ਉਹ ਕਹਿੰਦਾ ਮੈਨੂੰ ਇੱਥੇ ਗੱਲਾਂ ਹੋ ਰਹੀਆਂ ਸੀ, ਉਹ ਕਹਿੰਦਾ ਉਹ ਕਹਿੰਦਾ ਮੈਨੂੰ ਮਿਲਿਆ ਕੱਲ੍ਹ, ਉਹ ਕਹਿੰਦਾ ਮੈਨੂੰ, ਮੈਂ ਆਪ ਖੁਦ ਕਹਿ ਰਿਹਾ ਵਾਂ, ਸੰਧਿਆ ਦੀ ਡਿਊਟੀ ਕਰਕੇ ਗਿਆ ਸਾਂ ਤੇ ਉੱਥੇ ਮੋੜ ਤੇ ਖੜੇ, ਸਵੇਰ ਨੂੰ ਸੁਨੇਹਾ ਮਿਲਦਾ। ਇਸ ਕਰਕੇ ਸੱਜਣਾ, ਇਹ ਮੌਤ ਤੋਂ ਤੈਨੂੰ ਸਿੱਖਿਆ ਲੈ ਲੈਣੀ ਚਾਹੀਦੀ ਹੈ। ਇਹ ਘਟਨਾ ਤੇਰੇ ਨਾਲ ਵੀ ਕਿਉਂ? ਕਹਾ ਬਸਾਸਾ ਇਸ ਭਾਂਡੇ ਕਾ, ਆਪਣਾ ਵਿਸਾਸੀ ਸ਼ੁਰੂ ਕੀਤਾ, ਇਤਨਕ ਲਾਗੈ ਠਨਕਾ। ਕੋਈ ਪਤਾ ਨਹੀਂ ਇਸ ਭਾਂਡੇ ਦਾ ਕਦੋਂ ਟੁੱਟ ਜਾਣਾ ਹੈ। ਇਸ ਕਰਕੇ ਨੌਵੇਂ ਪਾਤਸ਼ਾਹ ਕਹਿੰਦੇ ਨੇ, ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਵਿਹਤ ਹੈ, ਫੂਟੇ ਘਟ ਜਿਉ ਪਾਨੀ। ਕੋਈ ਪਤਾ ਨਹੀਂ ਫੁੱਟੜੇ ਘੜੇ ਦਾ ਕਦੋਂ ਟੁੱਟ ਜਾਣਾ, ਕਦੋਂ ਮੁੱਕ ਜਾਣਾ। ਸਾਸਾਂ ਦੀ ਲੜੀ ਨੇ। ਇਸ ਕਰਕੇ ਨਾਮ ਜਪੀਏ, ਬੰਦਗੀ ਕਰੀਏ, ਗੁਰੂ ਗੁਰੂ ਜਪਦੇ ਰਿਹਾ ਕਰੀਏ। ਭਲਾ ਹਰ ਇੱਕ ਦਾ, ਹਰ ਇੱਕ ਦੇ ਭਲੇ ਦੀ ਅਰਦਾਸ ਕਰਾਂਗੇ ਨਾ, ਹਰ ਇੱਕ ਦਾ ਭਲਾ ਸੋਚਾਂਗੇ, ਗੁਰੂ ਕਿਰਪਾ ਕਰੇਗਾ। ਆਇਆ ਸੰਸਾਰ ਦੇ ਵਿੱਚ ਮਹਾਰਾਜ ਕਹਿੰਦੇ ਵਿੱਚ ਦੁਨੀਆ ਸੇਵ ਕਮਾਈਐ, ਤਉ ਦਰਗਾਹ ਵੈਸਣ ਪਾਈਐ। ਜੇ ਦੁਨੀਆ ਦੇ ਵਿੱਚ ਰਹਿ ਕੇ ਚੰਗੇ ਕੰਮ ਕਰਾਂਗੇ, ਸੇਵ ਕਮਾਈਏ ਦਾ ਭਾਵ ਚੰਗੇ ਕੰਮ ਕਰਨੇ, ਤੇ ਦਰਗਾਹ ਦੇ ਵਿੱਚ ਜਗ੍ਹਾ ਮਿਲ ਜਾਣੀ ਹੈ। ਫਿਰ ਵਚਨ ਆਉਂਦਾ, ਰੇ ਰੇ ਦਰਗਹਿ ਕਹੇ ਨਾ ਕੋ, ਆਓ ਬੈਠ ਆਦਰ ਸਭ ਦੇਉ। ਪਰਮੇਸ਼ਰ ਦੀ ਦਰਗਾਹ ਦੇ ਵਿੱਚ ਵੀ ਤੈਨੂੰ ਰੇ ਰੇ ਨਹੀਂ ਕਹਿਣਾ ਕਿਸੇ ਨੇ, ਸਤਿਕਾਰ ਮਿਲੇਗਾ। ਤੇ ਗੁਰਮੁਖ ਪਿਆਰਿਓ, ਮਹਾਰਾਜ ਜੀ ਕਹਿੰਦੇ ਜੇ ਬੰਦਗੀ ਨਾ ਨਾ ਕੀਤੀ, ਜੇ ਮਾਲਕ ਦਾ ਸਿਮਰਨ ਨਾ ਨਾ ਕੀਤਾ, ਫਿਰ ਬਾਬਾ ਕਬੀਰ ਜੀ ਕਹਿੰਦੇ ਨੇ ਕਬੀਰ ਜਮ ਕਾ ਠੇਂਗਾ ਬੁਰਾ ਹੈ, ਉਹ ਨਹੀਂ ਸਹਿਆ ਜਾਏ, ਉਹ ਝੱਲਿਆ ਨਹੀਂ ਜਾਣਾ, ਬੜੀ ਬੁਰੀ ਮਾਰ ਹੈ ਜਮਾਂ ਦੀ। ਇਸ ਕਰਕੇ ਸੇਵਾ ਸਿਮਰਨ ਕਰਦੇ ਰਹੀਏ, ਸਤਿਗੁਰੂ ਕਿਰਪਾ ਕਰਨ, ਪਰਿਵਾਰ ਨੂੰ ਭਾਣਾ ਮੰਨਣ ਦੀ ਦਾਤ ਬਖਸ਼ਿਸ਼ ਕਰਨ, ਆਈਆਂ ਸੰਗਤਾਂ ਦੀ ਹਾਜ਼ਰੀ ਲੇਖੇ ਵਿੱਚ ਲਾਉਣ, ਵਿਸੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ, ਭੁੱਲਾਂ ਚੁੱਕਾਂ ਦੀ ਖਿਮਾ। ਹਾਜ਼ਰੀ ਭਰਦੇ ਹਾਂ, ਕੀਰਤਨ ਕਥਾ ਵਿਖਿਆਨ ਕਰਦੇ ਹਾਂ, ਤਮਾਮ ਭੁੱਲਾਂ ਹੋਈਆਂ ਹੋਣਗੀਆਂ, ਸਤਿਗੁਰੂ ਤੇਰਾ ਵਰਗੀਆਂ ਸੰਗਤਾਂ ਬਖਸ਼ਣ ਯੋਗ ਨੇ। ਆਓ ਸਮਾਂ ਹੋ ਚੁੱਕਿਆ ਹੈ, ਆਨੰਦ ਸਾਹਿਬ ਬਾਣੀ ਦੇ ਪਾਠ, ਅਰਦਾਸਾਂ, ਹੁਕਮਨਾਮੇ, ਗੁਰੂ ਦੇ ਭਾਣੇ ਵਿੱਚ ਰਹਿਣਾ। ਕਿਉਂ ਪਾਤਸ਼ਾਹ ਕਹਿੰਦੇ ਨੇ ਕਾਰਨ ਕਰਤਾ ਜੋ ਕਰੈ, ਸਿਰ ਕਰ ਮੰਦ ਕਰੈ ਸੋ ਕਰਨਾ। ਜੋ ਕਰ ਰਿਹਾ ਹੈ ਉਹ ਕਰਤਾ ਪੁਰਖ ਕਿਤੇ ਸਾਜਦਾ ਏ, ਕਿਤੇ ਵਿਨਾਸ਼ ਕਰਦਾ ਏ, ਕਿਤੇ ਪ੍ਰਤਪਾਲਣਾ ਕਰਦਾ ਏ, ਉਹਦੀ ਖੇਡ ਹੈ। ਆਵਨ ਜਾਨ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਆਉਣਾ ਜਾਣਾ ਮਾਲਕ ਦੀਆਂ ਖੇਡਾਂ ਨੇ ਭਾਈ, ਉਹਦੇ ਹੁਕਮ ਦੇ ਵਿੱਚ ਹੀ ਹੈ ਸਾਰਾ ਕੁਝ। ਇਸ ਕਰਕੇ ਉਹਦੇ ਭਾਣੇ ਵਿੱਚ ਰਹੀਏ, ਗੁਰੂ ਕਿਰਪਾ ਕਰੇ, ਸਾਰਿਆਂ ਦੀ ਹਾਜ਼ਰੀ ਦਰ ਤੇ ਪ੍ਰਵਾਨ ਕਰਨ ਸਤਿਗੁਰੂ। ਆਓ ਰਾਮ ਕਲੀ। ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤੋ ਪਾਇਆ ਸੱਚੀ ਮਨ ਮਤਿ।
ਰਾਗ ਰਤਨ ਪਰਵਾਰ ਪਰੀਆਂ ਸਾਬਦ ਗਾਵਣ ਆਈਆਂ।
ਸਭ ਦੋਟਾ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਘਰ ਤਾਂ ਤੇਰਾ ਸਭ ਕੁਛ ਹੈ ਜਸ ਦੇ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ
ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ। ਸਾਚਾ ਨਾਮ ਮੇਰਾ ਆ ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ
ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਾਚਾ ਕੁਰਬਾਨ ਕੀਤਾ ਗੁਰ ਵਿਟੋ ਜਿਸ ਕੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਕਰੋ ਪਿਆਰੋ ਸਾਚਾ ਨਾਮ
ਮੇਰਾ ਆਧਾਰੋ ਵਾਜੇ।
ਪੰਜ ਸ਼ਬਦ ਤਿਤ ਘਰ ਸੁਭਾਗੈ ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰੋ। ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ ਧੁਰ ਕਰਮ।
ਪਾਇਆ ਤੁਮ ਕੋ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤੈਸ ਕੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀਓ ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ।
ਪੂਰੇ।
ਦੁਖ
ਰੋਗ ਵਿਸਾਰ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ ਸੁਣਤੇ
ਤੇ ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕੈ ਸਤਿਗੁਰ ਰਹਿਆ ਪਰ ਬਿਨਵੰਤ ਨਾਨਕ ਗੁਰ ਚਰਨ ਲਾਗੇ
ਤੇ ਪਵਿੱਤ ਪੂਰੇ। ਵਾਜੇ ਅਨਹਦ ਤੂਰੇ।
ਤੂੰ ਠਾਕੁਰ ਤੁਮ ਪੈ ਅਰਦਾਸ ਜੀਉ ਪਿੰਡ ਸਭ ਤੁਮ ਮਾਤ ਪਿਤਾ ਹਮ ਬਾਰਕ ਤੁਮਰੀ ਕਿਰਪਾ ਅੰਤ। ਸਗਲ ਸਮਗਰੀ ਤੁਮਰੈ।